ਇਹ ਉਹਨਾਂ ਵਾਸਤੇ ਆ ਬਈ ਜੇ ਕਿਸੇ ਦੇ ਪੈਰ ਦੁਖਦੇ ਹੋਣ, ਜੇ ਕਿਸੇ ਦੇ ਪੈਰ ਸੁੰਨ ਰਹਿੰਦੇ ਹੋਣ, ਇਹ ਜੇ ਕਿਸੇ ਦੇ ਪੈਰ ਮੱਚਦੇ ਹੋਣ, ਇਹ ਸਾਰਿਆਂ ਲਈ ਵਰਤਿਆ ਜਾਂਦਾ ਬਾਈ।
ਹਾਂ ਹਾਂ ਜੀ, ਹਾਂ ਠੀਕ ਆ,
ਸਾਰਾ ਦਿਨ ਆਪਣੇ ਲੈਗ ਪੇਨ ਹੁੰਦੀ ਰਹਿੰਦੀ ਹੈ ਜਾਂ ਢੂਹੀ ਦੁਖਣ ਲੱਗ ਜਾਂਦੀ, ਉਹਨਾਂ ਵਾਸਤੇ ਆ।
ਸਹੀ ਗੱਲ ਆ। ਲੈ ਵੀ ਆਹ ਦੇਖ ਸਕਦੇ ਹੋ ਬਈ,
ਇਹ ਵੀ ਸਾਰੀ ਗਰਦਨ ਨੂੰ ਰਿਲੈਕਸ ਕਰ ਦਿੰਦੀ ਆ ਮਸਾਜ ਕਰਕੇ।
ਦਿਖਾ ਦਿਓ ਮਤਲਬ ਇੱਥੋਂ ਯਾਨੀ ਕਿ ਆਪਣੀ ਗਰਦਨ ਦੇ ਉੱਪਰ ਲਾਓ ਤੇ ਹਾਂ ਚੱਲ ਵੀ ਚੱਲ ਵੀ ਚੱਲ ਵੀ, ਵਾਹ, ਇਹ ਕੰਮ ਕਰਦਾ ਬਈ ਇਹ ਵਧੀਆ।
ਆਹਾ ਹਾ ਬਾਈ ਪੂਰਾ ਕੰਮ ਕਰਦਾ।
ਹਾਂ,
ਜਿਨ੍ਹਾਂ ਨੇ ਆਪਣੇ ਤੋਂ ਲਏ ਨੇ ਬਈ, ਅੱਜ ਫੋਨ ਕਰਕੇ ਕਹਿੰਦੇ ਨੇ ਬਈ ਹਾਂ ਬਾਈ ਹੁਣ ਸਾਡੇ ਘਰੇ ਸੁੱਖ ਸ਼ਾਂਤੀ ਆ।
ਘੋੜੀ ਲਾਉਣ ਦੀ ਕੋਈ ਲੋੜ ਨਹੀਂ ਹੈਗੀ ਨਾ।
ਲੋੜ ਨਹੀਂ ਬਾਈ,
ਲੈ ਵੀ ਪੱਖੇ ਐਂ ਕਰਕੇ ਆਪਾਂ ਆਰਾਮ ਨਾਲ ਸਾਫ਼ ਕਰਦਾ
ਆਰਾਮ ਨਾਲ ਸਾਫ਼ ਕਰ ਲਓ। ਕੋਈ ਟਾਇਰ ਨਹੀਂ ਹੈਗਾ, ਸਪੀਕਰ ਹੈ।
ਸਪੀਕਰ ਹੈ।
ਇਹ ਬਹੁਤ ਵਧੀਆ ਬਾਈ, ਇਹਦਾ ਸਾਰਾ ਦਿਨ ਸਾਡੇ ਵਾਲਾ ਬੰਦਾ ਜਿਹੜਾ ਵੀਡੀਓ ਬਣਾਈ ਜਾਂਦਾ, ਸਾਰਾ ਦਿਨ ਸੁਣੀ ਜਾਂਦਾ ਬਾਈ।
ਹੂੰ
ਆਪਣੇ ਲਈ ਸਾਰੀਆਂ ਆਈਟਮਾਂ ਕੰਮ ਆਉਣ ਵਾਲੀਆਂ ਨੇ, ਪਰ ਆਹ ਜਿਹੜੀ ਚੱਲਦੀ ਵਾਲੀ ਹੈ।
ਬੋਤਲ ਜੀ, ਠੀਕ ਆ, ਇਹ ਵੱਧ ਕੰਮ ਆਉਣ ਵਾਲੀ। ਹਾਂ ਲੈ ਵੀ ਦੋਸਤੋ, ਤੁਹਾਡੇ ਲਈ ਲੈ ਕੇ ਆਏ ਬਾਈ ਆਪਾਂ ਪ੍ਰੋਡਕਟ ਘਰ ਦੇ ਵਿੱਚ ਵਰਤੋਂ ਵਾਲੇ, ਤੇ ਇਹ ਤੁਹਾਨੂੰ ਬਾਈ ਜੀ ਮਿਲਣਗੇ ਆਨਲਾਈਨ ਤੋਂ ਵੀ ਸਸਤੇ। ਕੱਲਾ ਕੱਲਾ ਪ੍ਰੋਡਕਟ ਬਾਈ ਤੁਹਾਡੇ ਘਰ ਦੇ ਵਿੱਚ ਯੂਜ਼ ਹੋਊਗਾ, ਡੇਲੀ ਯੂਜ਼ ਹੋਊਗਾ ਤੇ ਤੁਹਾਨੂੰ ਆਰਾਮਦਾਇਕ ਵੀ ਮਹਿਸੂਸ ਹੋਊਗਾ। ਬਾਕੀ ਗੱਲਬਾਤ ਕਰਦੇ ਹਾਂ। ਕੀ ਹਾਲ ਹੈ ਕਾਕੇ ਬਾਈ?
ਵਧੀਆ ਬਾਈ ਵਧੀਆ, ਤੁਸੀਂ ਸੁਣਾਓ।
ਬਹੁਤ ਵਧੀਆ। ਆਪਣੇ ਕੋਲੇ ਕਿੰਨੇ ਪ੍ਰੋਡਕਟ ਹੋ ਗਏ ਹੁਣ?
ਆਪਣੇ ਕੋਲੇ ਬਈ ਇਸ ਟਾਈਮ ਮੈਨੂੰ ਤਾਂ ਲੱਗਦਾ ਮੈਂ ਗਿਣਤੀ ਵੀ ਨਹੀਂ ਕਰੀ ਵੀ ਕਿੰਨੇ ਕੁ ਪ੍ਰੋਡਕਟ ਨੇ ਆਪਣੇ ਕੋਲੇ ਇਸ ਟਾਈਮ।
ਹਾਂ
ਮੈਨੂੰ ਲੱਗਦਾ ਘੱਟੋ ਘੱਟ ਨਾ ਵਾਲਾ ਦਸ ਤੋਂ ਪੰਦਰਾਂ ਪ੍ਰੋਡਕਟ ਹੈਗੇ ਨੇ।
ਠੀਕ ਹੈ ਜੀ। ਕਿੰਨਾ ਟਾਈਮ ਹੋ ਗਿਆ ਆਪਾਂ ਨੂੰ ਇਹ ਕੰਮ ਕਰਦੇ ਨੂੰ ਬਾਈ?
ਆਪਾਂ ਨੂੰ ਬਈ ਹੋ ਗਿਆ ਸਾਲ ਤੋਂ ਉੱਪਰ।
ਕਿੱਥੋਂ ਸਟਾਰਟ ਕਰੀਏ ਬਾਈ ਕਾਕੇ ਆਪਾਂ? ਪਹਿਲਾਂ
ਆਪਾਂ ਬਈ ਪਹਿਲਾਂ ਇਹ ਤੋਂ ਸਟਾਰਟ ਕਰੋ।
ਤਿਤਲੀ ਤੋਂ।
ਹੂੰ
ਤੇ ਵੀ ਤਿਤਲੀ ਤੋਂ ਸਟਾਰਟ ਕਰ ਦਿਆਂਗੇ ਆਪਾਂ। ਇਹ ਚੀਜ਼ ਤੋਂ ਦੇਖ ਸਕਦੇ ਹੋ ਨਾ, ਹੈ ਕੀ ਚੀਜ਼ ਆ ਬਈ ਇਹ?
ਇਹ ਬਈ ਹੈਗੀ ਬਹੁਤ ਛੋਟੀ ਜਿਹੀ ਆ ਦੇਖਣ ਨੂੰ, ਪਰ ਕੰਮ ਬਹੁਤ ਵੱਡੇ ਕਰਦੀ ਹੈ। ਇਹ ਮਸਾਜ ਕਰਦੀ ਆ ਅੱਠ ਤਰੀਕਿਆਂ ਨਾਲ।
ਉਹ ਉਹ ਕਿਵੇਂ ਜੀ?
ਇਹਦੇ ਅੱਠ ਮੋਡ ਨੇ ਬਈ ਮਸਾਜ ਕਰਨ ਦੇ।
ਜਿਵੇਂ ਵਿੱਚ ਹੈਗਾ ਨਾ ਲਿਖੇ ਹੋਏ ਨੇ ਨਾ।
ਹਾਂ, ਇਹ ਸਾਰੇ ਅੱਠ ਮੋਡ ਨੇ ਬਈ ਇਹਦੇ ਵਿੱਚ। ਜੇ ਮੰਨ ਲਓ ਕਿਸੇ ਨੇ ਕਹਿੰਦਾ ਵੀ ਮੈਨੂੰ ਮਸਾਜ ਕਰੋ, ਐ ਪੋਲਾ ਪੋਲਾ ਦੱਬੋ, ਇਹ ਉਵੇਂ ਵੀ ਕੰਮ ਕਰਦੀ ਆ।
ਹੂੰ ਹਾਂ, ਉਹ ਵੀ ਕਰਦੀ ਹੈ।
ਜੇ ਕੋਈ ਕਹਿੰਦਾ ਮੇਰੇ ਐ ਚੁੰਡੀਆਂ ਜਾਂ ਵੱਢੋ, ਇਹ ਉਹ ਵੀ ਕੰਮ ਕਰਦੀ ਆ।
ਹਾਂ ਅੱਛਾ,
ਜੇ ਕੋਈ ਕਹਿੰਦਾ ਬਈ ਮੇਰੇ ਐ ਮਾਰੋ ਥੱਪੜ, ਇਹ ਉਹ ਵੀ ਕੰਮ ਕਰਦੀ ਆ।
ਹਾਂ ਮੈਨੂੰ ਲੱਗਦਾ ਵੀ ਰੇਟ ਵੀ ਇਹਦਾ ਥੋੜਾ ਮੋਟੀ ਹੋਊ ਨਾ ਮਤਲਬ।
ਰੇਟ ਬਈ ਸਾਰਾ ਦਾ ਡੇਢ ਸੌ ਹੀ ਹੈ।
ਲੈ ਵੀ ਸਿਰਫ ਡੇਢ ਸੌ ਰੁਪਏ ਦੇ ਵਿੱਚ ਆਪਦੇ ਘਰ ਦਾ ਮਸਾਜ ਸੈਂਟਰ ਹੈ ਹਨਾ।
ਮਸਾਜ ਸੈਂਟਰ ਆ ਬਈ।
ਹਾਂ ਜੀ। ਅਗਲਾ ਪ੍ਰੋਡਕਟ ਜੀ ਇਹ ਲੈ ਵੀ ਫੁੱਟ ਮਸਾਜਰ ਆ ਗਿਆ ਨਾ ਬਈ, ਦੇਖ ਸਕਦੇ ਹੋਗੇ।
ਇਹ ਹੈਗਾ ਬਈ ਪੈਰਾਂ ਵਾਸਤੇ। ਹਾਂਜੀ,
ਇਹ ਗੁੱਦ ਜੀ ਯਾਰ, ਇਹ
ਇਹ ਬਈ ਹਰੇਕ ਕਹਿੰਦਾ ਵੀ ਇਹ ਯਾਰ ਦੇਖਣ ਨੂੰ ਤਾਂ ਮੈਟ ਜਿਹਾ ਲੱਗਦਾ ਹਨਾ, ਹਾਂ, ਪਰ ਇਹ ਕੰਮ ਬਹੁਤ ਵਧੀਆ ਕਰਦਾ।
ਕਰਦੀ ਕੀ ਹੋਣਾ? ਲੈ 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 ਮੈਟ ਜਾ ਯਾਰ। ਹੂੰ
ਇਹ ਪੈਰਾਂ ਨੂੰ ਜਿਵੇਂ ਉਹ ਉਹਦੇ ਤਰੀਕੇ ਦੀ, ਇਹ ਵੀ ਅੱਠ ਤਰੀਕਿਆਂ ਨਾਲ ਮਸਾਜ ਕਰਦਾ ਪੈਰਾਂ ਨੂੰ।
ਹੂੰ ਅੱਛੀ ਉਹੀ ਕੁਛ ਆ ਜਾਣੀ ਕਿ।
ਹਾਂ, ਜੇ ਇਹ ਉਹਨਾਂ ਵਾਸਤੇ ਆ ਬਈ ਜੇ ਕਿਸੇ ਦੇ ਪੈਰ ਦੁਖਦੇ ਹੋਣ, ਜੇ ਕਿਸੇ ਦੇ ਪੈਰ ਸੁੰਨ ਰਹਿੰਦੇ ਹੋਣ, ਇਹ ਜੇ ਕਿਸੇ ਦੇ ਪੈਰ ਮੱਚਦੇ ਹੋਣ, ਇਹ ਸਾਰਿਆਂ ਲਈ ਵਰਤਿਆ ਜਾਂਦਾ ਬਈ।
ਹਾਂ ਹਾਂ ਜੀ, ਹਾਂ ਠੀਕ ਆ।
ਜੇ ਇਹ ਬਈ ਸਾਰੀ ਢਾਈ ਸੌ ਰੁਪਏ ਦੀ।
ਇਹ ਕਿੰਨੇ ਰੁਪਏ ਦੀ ਆ ਬਾਈ? ਲੈ ਵੀ ਸਿਰਫ ਢਾਈ ਸੌ ਰੁਪਏ ਦੀ ਇਹ ਵੀ ਤੁਸੀਂ ਲੈ ਕੇ ਜਾ ਸਕਦੇ ਹੋ। ਇਹ ਬਾਈ ਗੰਨ ਆ ਗਈ।
ਇਹ ਹੈਗਾ ਬਈ ਬੈਸਟ ਇਨ ਸਾਰਿਆਂ ਵਾਸਤੇ ਹੈ।
ਸਹੀ ਗੱਲ ਆ ਬਈ।
ਜੇ ਮਤਲਬ ਆਪਾਂ ਕਹਿੰਦੇ ਆਪਣੇ ਮਸਲ 'ਚ ਜ਼ਿਆਦਾ ਨੇ ਨਾ, ਸਾਰਾ ਦਿਨ ਆਪਣੇ ਲੈਗ ਪੇਨ ਹੁੰਦੀ ਰਹਿੰਦੀ ਹੈ ਜਾਂ ਢੂਹੀ ਦੁਖਣ ਲੱਗ ਜਾਂਦੀ, ਉਹਨਾਂ ਵਾਸਤੇ ਆ।
ਹੂੰ ਸਹੀ ਗੱਲ ਆ।
ਜੇ ਇਹਦੇ ਵਿੱਚ ਆਉਂਦੇ ਨੇ ਬਈ ਚਾਰ ਅਟੈਚਮੈਂਟ, ਪਹਿਲਾ ਇਹ, ਦੂਸਰੇ ਨੰਬਰ ਤੇ ਆਹ, ਤੇ ਤੀਸਰਾ ਆਹ, ਤੇ ਚੌਥਾ ਇਹ।
ਠੀਕ ਆ। ਹਾਂ ਹੂੰ ਠੀਕ ਆ। ਅਲੱਗ ਅਲੱਗ ਤਰ੍ਹਾਂ ਦੀ ਯਾਨੀ ਕਿ ਬੋਡੀ ਦੀ ਮਸਾਜ ਕਰਦੀ ਹੈਗੀ।
ਇਹ ਆਪਣਾ ਅਲੱਗ-ਅਲੱਗ ਤਰ੍ਹਾਂ ਦੇ। ਇਹ ਆਪਣੀ ਜਿਹੜੀ ਰੀੜ੍ਹ ਦੀ ਹੱਡੀ ਹੁੰਦੀ ਆ ਬਾਈ, ਉਹਦੇ ਵਾਸਤੇ ਵਰਤੀ ਜਾਂਦੀ ਹੈ।
ਹਾਂ ਉਹ ਠੀਕ ਆ।
ਤੇ ਆਹ ਜਿਹੜੀ ਆਪਣੇ ਐਕੂਪ੍ਰੈਸ਼ਰ ਵਾਸਤੇ ਆ, ਜਿਵੇਂ ਆਪਣੇ ਪੈਰਾਂ ਦੀਆਂ ਤਲੀਆਂ ਹੁੰਦੀਆਂ ਨੇ ਨਾ, ਮੱਚਣ ਲੱਗ ਜਾਂਦੇ ਨੇ, ਇਹ ਉਹਨਾਂ ਵਾਸਤੇ ਯੂਜ਼ ਕਰ ਸਕਦੇ ਆਪਾਂ।
ਹੂੰ ਸਹੀ ਗੱਲ ਆ। ਹਾਂ ਹੂੰ ਠੀਕ ਆ।
ਇਹ ਕਿੰਨੇ ਰੁਪਏ ਦੀ ਹੈ ਬਾਈ?
ਇਹ ਬਈ ਸਾਰੀ ਪੰਜ ਸੌ ਰੁਪਏ ਦੀ
ਲੈ ਵੀ ਸਿਰਫ ਪੰਜ ਸੌ ਰੁਪਏ ਦੀ। ਤੇ ਇਹ ਬਾਈ
ਇਹ ਹੈਗੀ ਆ ਬਈ। ਇਹ ਬਹੁਤ ਵਧੀਆ ਚੀਜ਼ ਆ, ਤੁਸੀਂ ਪਹਿਲਾਂ ਹੱਥ ਫੜ ਕੇ ਦੇਖੋ ਇਹਨੂੰ ਬਾਈ।
ਲੈ ਵੀ ਪੋਲਾ ਹੀ ਬਹੁਤ ਆ ਨਾ ਯਾਰ, ਇਹ ਸਰਾਣਾ ਆ ਗਿਆ ਇੱਕ ਤਰ੍ਹਾਂ ਦਾ।
ਇਹ ਚੀਜ਼ ਇਹਨੂੰ ਸਰਾਣੇ ਦੇ ਵਾਂਗੂ ਵੀ ਯੂਜ਼ ਕਰ ਸਕਦੇ, ਇਹਨੂੰ ਮਸਾਜ ਕਰਨ ਵਾਸਤੇ ਵੀ ਯੂਜ਼ ਕਰ ਸਕਦੇ ਹੋ।
ਹਾਂ, ਉਹ ਕਿਵੇਂ ਬਾਈ, ਕਿਵੇਂ ਹੋਊ ਮਸਾਜ?
ਜਿਹੜੀਆਂ ਭੈਣਾਂ ਬਈ ਆਪਣੇ ਕਹਿੰਦੇ ਨੇ ਸਟਿਚਿੰਗ ਕਰਦੇ ਨੇ, ਜਾਂ ਸਾਡੇ ਵੀਰ ਜਿਹੜੇ ਕੰਮ ਕਰਦੇ ਨੇ ਕੰਪਿਊਟਰ ਤੇ ਬਹਿ ਕੇ, ਸਾਰਾ ਦਿਨ ਥੱਕ ਜਾਂਦੇ ਨੇ, ਉਹ ਐਦਾਂ ਬੈਠੇ ਰਹਿੰਦੇ ਨੇ, ਆਹ ਚੀਜ਼ ਦੁਖਣ ਲੱਗ ਜਾਂਦੀ ਆ ਬਈ, ਉਹਨਾਂ ਵਾਸਤੇ ਬਹੁਤ ਵਧੀਆ ਚੀਜ਼ ਆ ਬਈ।
ਹਾਂ, ਹੂੰ, ਹਾਂਜੀ, ਆਹ ਚੀਜ਼ ਦੁਖਣ ਲੱਗਦੀ ਨਾ, ਆਹ ਚੀਜ਼ ਹੈ ਨਾ। ਠੀਕ,
ਮਤਲਬ ਸਰਵਾਈਕਲ ਵਾਲਿਆਂ ਵਾਸਤੇ ਸਭ ਤੋਂ ਬੈਸਟ ਚੀਜ਼ ਆ ਬਈ ਇਹ।
ਸਰਵਾਈਕਲ ਹੈ ਮਿੱਤਰੋ, ਦਿਖਾਉਣਾ ਤੁਹਾਨੂੰ ਵੀ ਕਿਵੇਂ ਕੰਮ ਕਰਦੀ ਹੈ, ਕਿਵੇਂ ਚੱਲੂ ਇਹ। ਵੱਧ ਦੱਬ ਕੇ ਲੈ ਵੀ ਆਹ ਦੇਖ ਸਕਦੇ ਹੋ ਬਾਈ,
ਹਾਂ, ਇਹ ਵੀ ਸਾਰੀ ਗਰਦਨ ਨੂੰ ਰਿਲੈਕਸ ਕਰ ਦਿੰਦੀ ਆ ਮਸਾਜ ਕਰਕੇ।
ਦਿਖਾ ਦਿਓ ਮਿੱਤਰੋ। ਇੱਥੋਂ ਯਾਨੀ ਕਿ ਆਪਣੀ ਗਰਦਨ ਦੇ ਉੱਪਰ ਲਾਓ ਤੇ ਤੁਹਾਨੂੰ ਰਿਲੈਕਸ ਲਾ ਕੇ ਦਿਖਾ ਯਾਰ।
ਲੈ ਬਾਈ ਮੈਂ ਲਾ ਕੇ ਦਿਖਾਉਣਾ ਤੁਹਾਡੇ ਇਹ।
ਹਾਂ,
ਆਪਾਂ ਐ ਨਹੀਂ ਹੈਗਾ ਵੀ ਕੱਲੀ ਚੱਕ ਕੇ ਦਿਖਾਤੀ ਨਾ, ਤੁਹਾਨੂੰ ਡੈਮੋ ਕਰਕੇ ਦਿਖਾਵਾਂ ਬਾਈ ਇਹਦਾ।
ਹੂੰ ਹੂੰ ਇਹ ਕਿੰਨੇ ਦੀ ਹੈ ਬਾਈ ਜੇ ਆਪਾਂ ਇਹਦੀ ਗੱਲ ਕਰੀਏ?
ਬਾਈ ਇਹ ਸਾਰੀ ਨੌ ਸੌ ਨੜਿਨਵੇਂ ਦੀ ਹੈ।
ਲੈ ਵੀ ਸਿਰਫ ਨੌ ਸੌ ਨੜਿਨਵੇਂ ਰੁਪਈਆਂ ਦੀ।
ਕਿਉਂ ਬਾਈ ਲੱਗਦਾ ਕੁਛ?
ਨਾ ਹਜੇ ਲੱਗੀ ਨਹੀਂ, ਚੱਲੀ ਨਹੀਂ ਹਜੇ।
ਚੱਲੀ ਨਹੀਂ।
ਹਾਂ ਹਾਂ, ਚੱਲ ਵੀ ਚੱਲ ਵੀ ਚੱਲ ਵੀ, ਵਾਹ ਘੈਂਟ ਆ ਯਾਰ ਤਾਂ।
ਆਹਾ ਹਾ, ਇਹ ਬਾਈ ਸਾਰੀ ਬਾਈ ਨੀਂਦ ਲਿਆਉਣ ਵਾਸਤੇ ਇਹ ਚੀਜ਼ਾਂ।
ਤੇ ਨੀਂਦ ਆਉਣ ਲਾ ਦੂ ਤਾਂ ਮੈਨੂੰ ਲੱਗਦਾ ਜਿਵੇਂ ਦੋ ਮਿੰਟ ਲਾ ਦੇ ਤਾਰ ਦੇ ਯਾਰ ਕੰਮ ਦੇ ਉੱਪਰ ਜਾਣਾ।
ਜੇ ਜੇ ਬੰਦਾ ਰਿਲੈਕਸ ਹੋ ਬਾਈ, ਨੀਂਦ ਵੀ ਤਾਂ ਹੀ ਆਊ।
ਸਹੀ ਗੱਲ ਆ ਬਾਈ ਮਿੱਤਰੋ, ਸਿਰਫ ਨੌ ਸੌ ਨੜਿਨਵੇਂ ਰੁਪਏ ਦੇ ਵਿੱਚ ਇਹ ਵਾਲੀ ਵੀ ਤੁਸੀਂ ਲੈ ਕੇ ਜਾ ਸਕਦੇ ਹੋਗੇ। ਜੇ ਬਈ ਆਪਾਂ ਇਹ ਇਕੱਠੀਆਂ ਖਰੀਦਣੀਆਂ ਹੁਣ ਫੇਰ
ਬਾਈ ਦੇਖੋ, ਜੇ ਆਪਾਂ ਨੇ ਆਹ ਤਿੰਨੇ ਚੀਜ਼ਾਂ ਖਰੀਦਣੇ ਨੇ ਆਪਾਂ, ਇੱਕ ਇਹ ਇਹ ਬਾਈ ਆਪਾਂ ਹਜ਼ਾਰ ਰੁਪਏ ਚ ਅਗਲੇ ਦੇ ਘਰੇ ਭੇਜ ਦਾਂਗੇ, ਤਿੰਨੇ ਚੀਜ਼ਾਂ ਦਾ ਸੈੱਟ ਬਣਾ ਕੇ, ਡਿਲੀਵਰੀ ਕੋਈ ਨਹੀਂ।
ਇੱਕ ਇਹ, ਇੱਕ ਇਹ, ਇੱਕ ਇਹ, ਇਹ ਕਿੰਨੇ ਰੁਪਏ? ਤਿੰਨੇ ਤਿੰਨ ਹਜ਼ਾਰ ਰੁਪਏ ਦੇ ਵਿੱਚ ਡਿਲੀਵਰੀ ਕੋਈ ਨਹੀਂ, ਵਿੱਚ ਹੀ ਆ ਗਈ ਸਾਰਾ ਕੁਝ। ਲੈ ਵੀ ਸਿਰਫ ਹਜ਼ਾਰ ਰੁਪਏ ਦੇ ਵਿੱਚ ਤਿੰਨੇ।
ਹਾਂ ਹਾਂ,
ਤੇ ਇਹ ਬਈ ਨਾਲ ਜੇ ਆਪਾਂ ਨਾਲ ਕਰਨਾ ਹੋਵੇ
ਚੀਜ਼ਾਂ ਇਹ ਬਾਈ ਸਾਰਾ ਇੱਕ ਇੱਕ ਸੌ ਦਾ ਬਣ ਜੂ ਸੈੱਟ।
ਇੱਕੀ ਸੌ ਰੁਪਏ ਦਾ।
ਹਾਂਜੀ,
ਲੈ ਮਿੱਤਰੋ, ਇੱਕੀ ਸੌ ਰੁਪਏ ਦੇ ਵਿੱਚ ਇੱਕ, ਦੋ, ਤਿੰਨ, ਚਾਰ ਪ੍ਰੋਡਕਟ ਤੁਹਾਡੇ ਘਰੇ ਆਉਣਗੇ ਤੇ ਤੁਹਾਡੇ ਘਰ ਦਾ ਮਸਾਜਰ ਬਣ ਜੂ ਇੱਕ ਤਰ੍ਹਾਂ ਦਾ।
ਮਸਾਜ ਸੈਂਟਰ ਆਪਦਾ ਬਣਾ ਲਓ ਬਾਈ ਘਰੇ, ਕਿਸੇ ਦੇ ਲਵੇ ਜਾਣ ਦੀ ਲੋੜ ਨਹੀਂ ਆਪਾਂ ਨੂੰ।
ਹਾਂ, ਸਹੀ ਗੱਲ ਹੈ ਜੀ। ਹਾਂ, ਤੇ ਅਗਲੇ ਪ੍ਰੋਡਕਟ ਵੀ ਹੋਰ ਕਿਹੜੇ ਕਿਹੜੇ ਨੇ ਨਵੇਂ ਪ੍ਰੋਡਕਟ ਜਿਹੜੇ ਆਏ ਨੇ?
ਹੁਣ ਬਾਈ ਇੱਕ ਪ੍ਰੋਡਕਟ ਆਪਾਂ ਆਹ ਲੈ ਕੇ ਆਏ, ਜਿਹੜੇ ਵੀਰ ਕਹਿੰਦੇ ਸਾਡੇ ਢੂਹੀ ਤੇ ਹੱਥ ਨਹੀਂ ਜਾਂਦਾ ਨਾ, ਜਾਂ ਕਹਿੰਦੇ ਖੁਰਕ ਜੀ ਹੁੰਦੀ ਰਹਿੰਦੀ ਐ, ਮੈਲ ਜੰਮਣ ਨਾਲ ਖੁਰਕ ਹੋਣ ਲੱਗ ਜਾਂਦਾ ਨਾ ਬਾਈ, ਇਹਨੂੰ ਇੱਥੇ ਲਾ ਲਓ ਐਵੇਂ, ਆਹ ਦੇ ਐਂ ਕਰਕੇ
ਹੂੰ, ਠੀਕ, ਖੁਰਕ ਜਿਹੀ ਹੁੰਦੀ ਆ। ਹਾਂ ਹਾਂ ਹਾਂ, ਠੀਕ ਆ। ਲੈ ਆਹ ਵਧੀਆ ਖੁਰਕ ਕਰਨ ਵਾਸਤੇ ਨਾ ਯਾਰ।
ਖੁਰਕ ਕਰ ਲਓ ਬਾਈ, ਚਾਹੇ ਇਹਦੇ ਨਾਲ ਨਹਾ ਲਓ, ਬਹੁਤ ਸਾਬਣ ਲਾ ਕੇ ਬਹੁਤ ਵਧੀਆ ਚੀਜ਼ ਆ ਬਾਈ ਇਹ।
ਹਾਂ, ਠੀਕ ਆ, ਸਾਬਣ ਲਾ ਕੇ। ਇਹ ਕਿੰਨੇ ਰੁਪਏ ਦੀ ਹੈਗੀ ਇਹ?
ਇਹ ਬਾਈ ਸਾਰੀ ਸੌ ਰੁਪਏ ਦੀ ਹੈ।
ਹੂੰ, ਸੌ ਰੁਪਏ। ਲੈ ਵੀ ਆਹ ਸੌ ਰੁਪਏ ਦੇ, ਇਹ ਤਾਂ ਪ੍ਰੋਡਕਟ ਹੈ ਹੀ ਨਿੱਕਾ ਜਿਹਾ ਨਾਲ। ਹੋਰ ਬਈ ਇਹ 'ਚ ਕੀ ਹੈ ਡੱਬੀ 'ਚ ਬਈ?
ਇਹ ਬਾਈ ਸਾਡੀਆਂ ਭੈਣਾਂ ਵਾਸਤੇ ਯੂਜ਼ ਕਰ ਸਕਦੇ ਆ, ਇਹ ਬਹੁਤ ਵਧੀਆ ਚੀਜ਼ ਹੈ।
ਹੈ ਕੀ ਇਹ 'ਚ ਹੈ ਯਾਰ, ਕਿੱਥੋਂ ਖੁੱਲਦੀ ਹੈ ਇਹ? ਲੈ ਬਈ ਇਹਦੇ ਵਿੱਚ ਇਹ ਚੀਜ਼ ਆ ਬਈ, ਯਾਨੀ ਕਿ ਨੇਲ ਕਟਰ ਆ ਨਾ।
ਨੇਲ ਕਟਰ ਹੈ ਬਾਈ, ਇਹ ਨੇਲ ਕਿੱਟ ਹੈ।
ਠੀਕ ਆ ਜੀ, ਨੇਲ ਕਿੱਟ ਆ ਗਈ ਇਹ।
ਹਾਂ, ਜਿਹਨੇ ਆਪਦਾ ਆਪਣਾ ਜੇ ਬਾਹਰੇ ਵੀ ਜਾਣਾ ਆਪਦੇ ਘਰੇ ਵੀ ਰੱਖ ਸਕਦੇ ਹੋ ਬਾਈ, ਜਿਹਨੇ ਆਪਣੇ ਨੇਲ ਦੀ ਕੇਅਰ ਕਰਨੀ ਆ।
ਹਾਂਜੀ, ਹੂੰ, ਠੀਕ ਹੈ ਜੀ। ਇਹ ਕਿੰਨੇ ਰੁਪਏ ਦੇ ਕਾਕੇ?
ਇਹ ਬਾਈ ਸਾਰੀ ਢਾਈ ਸੌ ਰੁਪਏ ਦੀ ਆਪਾਂ ਘਰੇ ਪਹੁੰਚਾ ਦਾਂਗੇ।
ਲੈ ਵੀ ਦਿਖਾ ਦੇ। ਲੈ ਵੀ ਢਾਈ ਸੌ ਰੁਪਏ ਦੇ ਵਿੱਚ ਘਰੇ ਦੇਖ ਸਕਦੇ ਹੋ ਵੀ ਇਹਦੇ ਵਿੱਚ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ ਆਈਟਮਾਂ ਨੇ ਸਿਰਫ ਢਾਈ ਸੌ ਰੁਪਏ ਦੇ ਵਿੱਚ ਤੁਹਾਡੇ ਘਰੇ ਆਉਣਗੀਆਂ ਬਈ।
ਇਹਦੀ ਡਿਮਾਂਡ ਹੀ ਬਾਹਲੀ ਆ ਬਾਈ।
ਲੈ ਵੀ ਅੱਗੇ ਪ੍ਰੋਡਕਟ ਆ ਗਿਆ ਜੀ, ਕਿਹੜਾ ਚੱਕੇ ਪ੍ਰੋਡਕਟ ਵੀ ਅੱਗੇ?
ਮੱਛਰ ਵਾਲਾ
ਆ ਮੱਛਰ ਬਹੁਤ ਹੋ ਗਿਆ ਨਾ ਹੁਣ।
ਬਾਈ ਹੁਣ ਮੱਛਰ ਵਧੀ ਜਾਂਦਾ, ਦਿਨੋਂ ਦਿਨ ਮੱਛਰ ਵਧੀ ਜਾਂਦਾ।
ਹਾਂ ਜੀ,
ਆਪਾਂ ਮੱਛਰ ਨੂੰ ਤੇ ਮੱਖੀਆਂ ਨੂੰ ਮਾਰਨ ਵਾਸਤੇ ਆਹ ਲੈ ਕੇ ਆਇਆ
ਠੀਕ ਹੈ ਜੀ। ਕੰਮ ਕਰਦਾ ਬਾਈ ਇਹ ਵਧੀਆ?
ਬਾਈ, ਪੂਰਾ ਕੰਮ ਕਰਦਾ।
ਹਾਂ
ਜਿਨ੍ਹਾਂ ਨੇ ਆਪਣੇ ਤੋਂ ਲਏ ਨੇ ਬਈ, ਅੱਜ ਫੋਨ ਕਰਕੇ ਕਹਿੰਦੇ ਨੇ ਬਈ ਹਾਂ ਬਾਈ ਹੁਣ ਸਾਡੇ ਘਰੇ ਸੁੱਖ ਸ਼ਾਂਤੀ ਆ, ਕਿਉਂਕਿ ਉਹਨਾਂ ਦੇ ਹੁਣ ਜਵਾਕਾਂ ਦੇ ਨੱਕ 'ਚ, ਸਰੀਰ 'ਚ ਜਿਹੜਾ ਕੈਮੀਕਲ ਨਹੀਂ ਜਾ ਰਿਹਾ, ਉਹਨਾਂ ਦੇ ਘਰ 'ਚੋਂ ਆਪਾਂ ਕੈਮੀਕਲ ਕੱਢਤਾ।
ਹਾਂਜੀ ਹਾਂਜੀ ਹਾਂਜੀ, ਕੈਮੀਕਲ ਨਹੀਂ ਯਾਰ, ਸਹੀ ਗੱਲ। ਲੈ ਵੀ ਮਿੱਤਰੋ, ਦੇਖ ਸਕਦੇ ਹੋਗੇ ਬਿਜਲੀ ਵਾਲੀ ਆਈਟਮ ਆ ਇਹ। ਇਹ ਸਿਰਫ ਔਰ ਸਿਰਫ ਹੈਗੀ ਹੈ ਜੀ ਡੇਢ ਸੌ ਰੁਪਏ ਦੀ ਆਈਟਮ ਹੈ ਜੀ।
ਡੇਢ ਸੌ ਦੀ।
ਨਿੱਕੀ ਜਿਹੀ ਦੋ ਤਿੰਨ ਮਹੀਨੇ ਤੁਹਾਡੇ ਚੰਗੀ ਕੰਮ ਆਊਗੀ। ਹੁਣ ਮੱਛਰ ਦਾ ਟਾਈਮ ਆ ਹੁਣ।
ਹਾਂ ਬਾਈ,
ਠੀਕ ਹੈ ਜੀ। ਅਗਲੇ ਜੀ।
ਹੁਣ ਦੇਖੋ ਬਈ ਰਾਤ ਨੂੰ ਜੇ ਕਿਸੇ ਨੇ ਕੰਮ ਤੇ ਜਾਣਾ ਜਾਂ ਆਪਣੇ ਖੇਤਾਂ ਵਾਲੇ ਵੀਰ ਨੇ ਹਨਾ,
ਹਾਂ ਸਹੀ ਗੱਲ, ਖੇਤਾਂ ਵਾਲੇ ਵੀਰ ਨੇ। ਲੈ ਵੀ ਮਿੱਤਰੋ, ਦੇਖ ਸਕਦੇ ਹੋ ਇਹ ਆ ਗਈ ਬੈਟਰੀ, ਆ ਗਈ ਟਾਰਚ ਜੀ।
ਇਹ ਬਹੁਤ ਵਧੀਆ ਟਾਰਚ ਆ ਬਾਈ। ਇਹਨੂੰ ਜਿਵੇਂ ਆਪਣੇ
ਇਹ ਰੇਂਜ ਕਿੰਨੀ ਕੁ ਰੇਂਜ ਜੇ ਆਪਾਂ ਰੇਂਜ ਦੀ ਗੱਲਬਾਤ ਕਰੀਏ?
ਰੇਂਜ ਇਹਦੀ, ਇਹ ਰੇਂਜ ਹੈਗੀ ਆ ਬਾਈ ਇਹਦੀ ਚਾਰ ਕਿੱਲਿਆਂ ਦੀ ਵਾਹੀ ਦੀ ਆ, ਚਾਰ ਕਿੱਲਿਆਂ ਦੀ ਵਾਹੀ ਦੀ।
ਚਾਰ ਕਿੱਲੇ ਦੀ ਬਾਈ ਦੀ ਬਹੁਤ ਆ ਜਾਣਗੀ ਫਿਰ ਤਾਂ।
ਮੈਂ ਆਪ ਟੈਸਟ ਕਰਕੇ ਦੇਖਿਆ ਵੀ ਇਹ ਨਹੀਂ ਹੈਗਾ ਵੀ ਆਪਾਂ ਚੱਕ ਕੇ ਵੀਡੀਓ ਬਣਾਉਣ ਲੱਗੇ।
ਹੂੰ ਠੀਕ ਆ,
ਮੈਂ ਆਪ ਰਾਤ ਨੂੰ ਮੇਰੀ ਵੀਡੀਓ ਵੀ ਪਾਈ ਹੋਈ ਆ।
ਠੀਕ ਆ।
ਹਾਂ,
ਆ ਕਿਵੇਂ ਆ ਬਈ ਇਹਦੀ ਆਹ ਚੀਜ਼ ਇੱਕ
ਇਹ ਬਾਈ ਜੇ ਮੰਨ ਲਓ ਆਪਾਂ ਕੋਈ ਸ਼ੀਸ਼ਾ ਤੋੜਨਾ ਜਾਂ ਕੁਝ ਤੋੜਨਾ ਇਹਦੇ ਨਾਲ, ਉਹ ਹਾਂ ਐਮਰਜੈਂਸੀ ਉਹ ਵੀ ਤੋੜ ਸਕਦੇ ਆ।
ਐਮਰਜੈਂਸੀ ਚ? ਠੀਕ ਆ।
ਤੇ ਇਹਦੇ ਵਿੱਚ ਪਾਵਰ ਬੈਂਕ ਵੀ ਆ ਬਾਈ।
ਲੈ ਵੀ ਪਾਵਰ ਬੈਂਕ ਆ ਦੇ ਸਕਦੇ ਬਾਈ ਜੀ। ਇਹ ਹੋਰ
ਇਹਦੇ ਜੇ ਮੰਨ ਲਓ ਕਿਸੇ ਨੇ ਸ਼ੀਟ ਕੱਟਣਾ ਜਾਂ ਕੋਈ ਪੱਲੀ ਕੱਟਣੀ ਹੈ, ਇਹ ਉਹਦੇ ਨਾਲ ਉਹ ਵੀ ਕੱਟ ਸਕਦੇ ਆ।
ਉਹ ਖੇਤਾਂ ਵਾਲਿਆਂ ਵਾਸਤੇ ਯਾਨੀ ਕਿ ਇਹ ਹਾਂ ਸਭ ਤੋਂ ਵਧੀਆ ਚੀਜ਼ ਹੈ ਬਾਈ।
ਸਭ ਤੋਂ ਵਧੀਆ ਚੀਜ਼ ਆ ਬਾਈ, ਸਭ ਤੋਂ ਵਧੀਆ ਚੀਜ਼ ਆ
ਇਹ ਵੀ ਤੁਸੀਂ ਲੈ ਕੇ ਜਾ ਸਕਦੇ ਹੋ। ਕਿੰਨੇ ਰੁਪਏ ਦੇ ਕਿ ਬਈ?
ਇਹ ਬਾਈ। ਸਾਰੀ ਤਿੰਨ ਸੌ ਚ ਆਪਾਂ ਘਰੇ ਪਹੁੰਚਾ ਦਾਂਗੇ, ਘਰੇ ਪਹੁੰਚਾ ਦਾਂਗੇ।
ਤਿੰਨ ਸੌ ਦੇ ਵਿੱਚ ਘਰੇ ਬਾਈ ਤੁਹਾਡੇ। ਵਧੀਆ ਆਈਟਮ ਆ ਯਾਰ ਇਹ ਵੀ ਹਨਾ।
ਹਾਂ,
ਆ ਆ ਚੱਕ ਯਾਰ ਨਾ, ਇਹ ਤਾਂ ਬਈ ਹਰੇਕ ਦੇ ਹਰੇਕ ਦੇ ਘਰੇ ਕੰਮ ਆਉਣ ਵਾਲੀ ਚੀਜ਼ ਹੈਗੀ ਇਹ ਪੂਰੀ।
ਆਹ ਦੇਖੋ ਬਾਈ, ਆਹ ਸਭ ਤੋਂ ਘੈਂਟ ਚੀਜ਼ ਹੈ।
ਹੂੰ
ਦੇਖੋ ਬਾਈ, ਪਹਿਲਾਂ ਤਾਂ ਇਹਦੀ ਲੈਂਥ ਚੈੱਕ ਕਰੋ ਤੁਸੀਂ,
ਹਾਂ, ਉੱਪਰ ਪੱਖਾ ਦੇਖ ਕੇ। ਹਾਂ ਲੈ
ਲੈਂਥ ਚੈੱਕ ਕਰੋ ਬਾਈ। ਆਹ ਜਿਹੜੀ ਛੱਤ ਹੈ ਇਹ ਪੰਦਰਾਂ ਫੁੱਟ ਤੇ ਹੈ।
ਇੱਧਰ ਐਡੀ ਐਡੀ ਲਈ ਪੰਦਰਾਂ ਫੁੱਟ ਤੇ ਆ ਗਈ। ਤੇ ਐਡੀ ਵੱਡੀ ਤਾਂ ਹੁੰਦੀ ਨਹੀਂ ਯਾਰ ਸੱਤ ਕਿਸੇ ਦੀ ਘਰ 'ਚ ਐਡੀ ਤਾਂ ਹੁੰਦੀ ਨਹੀਂ।
ਹਾਂ ਉਹੀ ਤਾਂ, ਸਾਰੀ ਦਸ ਫੁੱਟ ਤੇ ਛੱਤ ਹੁੰਦੀ ਆ ਬਾਈ ਆਪਣੀ
ਲੈ ਵੀ ਇੱਕ ਚੀਜ਼ ਹੋਰ ਆ ਗਈ, ਪਿੱਛੇ ਹੋਇਆ ਮਿੱਤਰਾ ਮਾੜਾ ਜਿਹਾ, ਐਵੇਂ ਆਪਾਂ ਨੇ ਪੱਖੇ ਸਾਫ਼ ਕਰਨੇ ਹੁਣ ਨਾ।
ਪੱਖੇ ਸਾਫ਼ ਕਰਨ ਵਾਸਤੇ ਬਾਈ।
ਇੱਧਰ ਉੱਪਰ ਦਿਖਾ ਦੇ, ਘੋੜੀ ਲਾਉਣ ਦੀ ਕੋਈ ਲੋੜ ਨਹੀਂ ਹੈਗੀ ਨਾ।
ਲੋੜ ਨਹੀਂ ਬਾਈ,
ਲੈ ਵੀ ਪੱਖੇ ਐਂ ਕਰਕੇ ਆਪਾਂ ਆਰਾਮ ਨਾਲ ਸਾਫ਼ ਕਰ ਦੇਣਾ।
ਆਰਾਮ ਨਾਲ ਸਾਫ਼ ਕਰ ਲਓ।
ਲੈ ਮਿੱਤਰੋ, ਦੇਖ ਸਕਦੇ ਹੋ ਬਈ ਇਹ ਆਈਟਮ ਚੰਗੀ ਹੈਗੀ। ਬਾਕੀ ਜਾਂਦੇ ਨਾਲ ਖੂੰਜਿਆਂ 'ਚ ਕਿਤੇ ਮਰਜ਼ੀ ਨਾਲ ਬਈ ਸੱਪ ਜੇ ਨਾਲ ਆਪਾਂ ਸਫਾਈ ਕਰ ਸਕਦੇ ਆਂਗੇ।
ਆਪਾਂ ਬਾਈ ਖੂੰਜੇ ਜਿੱਥੇ ਮਰਜ਼ੀ ਮਾਰ ਸਕਦੇ ਆ ਬਾਈ।
ਇਹ ਕਿੰਨੇ ਰੁਪਏ ਦੀ ਆ ਬਈ ਇਹ?
ਇਹ ਬਾਈ ਸਾਰੀ ਢਾਈ ਸੌ ਰੁਪਏ ਦੀ।
ਲੈ ਵੀ ਢਾਈ ਕੁ ਸੌ ਰੁਪਏ ਦੀ ਹੈਗੀ, ਦੇਖ ਸਕਦੇ ਹੋਗੇ। ਫਲੈਕਸੀਬਲ ਆ ਪੂਰੀ, ਤੇ ਕਿਵੇਂ ਮਰਜ਼ੀ ਨੂੰ ਕਰ ਦਿਓ ਸਾਫ਼। ਚੱਲ ਨਾ
ਇਹਨੂੰ ਬਾਈ ਜਿਵੇਂ ਮਰਜ਼ੀ ਧੋ ਲਓ, ਕੁਛ ਮਰਜ਼ੀ ਕਰੀ ਜਾਓ, ਕੁਛ ਨਹੀਂ ਹੁੰਦਾ ਇਹਨੂੰ।
ਲੈ ਵੀ ਇਹ ਵੀ ਤੁਸੀਂ ਮੰਗਵਾ ਸਕਦੇ ਹੋਗੇ, ਕਰ ਲਓ ਸੰਪਰਕ ਇਹਦੇ ਵਾਸਤੇ ਵੀ। ਹੋਰ ਦੱਸੋ ਬਈ ਆਈਟਮ।
ਆਹ ਬਾਈ ਦੇਣਾ ਆਪਾਂ ਨੇ
ਫ੍ਰੀ ਚ ਵੀ ਆਈਟਮ ਫ੍ਰੀ ਹੈਗੀ।
ਫ੍ਰੀ ਚ। ਇਹ ਫ੍ਰੀ ਚ ਮਿਲੂ ਕਿਵੇਂ ਉਹ ਤੁਸੀਂ ਦੱਸ ਦਿਓ ਹੁਣ।
ਹਾਂ ਲੈ ਵੀ ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ, ਠੀਕ ਆ।
ਤੇ ਕੁਛ ਨਾ ਕੁਛ ਇਹਦੇ ਵਿੱਚੋਂ ਖਰੀਦ ਲਓ, ਜਿਹੜੀ ਮੇਨ ਗੱਲ ਵੀ ਹੈ ਨਾ, ਇੱਕ ਆਈਟਮ ਤੇ ਵੀਡੀਓ ਨੂੰ ਦੱਬ ਕੇ ਕਰ ਦਿਓ ਸ਼ੇਅਰ ਤੇ ਇਹਨੂੰ ਲੈ ਜਾਓ ਫ੍ਰੀ ਦੇ ਵਿੱਚ ਹੀ ਜਮਾ।
ਹਾਂ ਹਾਂ, ਫੇਰ ਫ੍ਰੀ ਚ ਭੇਜਾਂਗੇ ਬਾਈ, ਜਮਾ ਫ੍ਰੀ ਚ ਭੇਜਾਂਗੇ।
ਠੀਕ ਹੈ ਜੀ। ਕੰਮ ਕਿੱਥੇ ਆਊ ਫਿਰ ਇਹ ਬਈ ਆਪਾਂ?
ਇਹ ਬਾਈ ਬੋਤਲਾਂ ਸਾਫ਼ ਕਰਨ ਵਾਸਤੇ, ਜਿਵੇਂ ਆਪਾਂ ਕਹਿੰਦੇ ਨਾ ਆਪਣੀਆਂ ਚਾਹ ਵਾਲੀਆਂ ਬੋਤਲਾਂ ਹੁੰਦੀਆਂ ਨੇ, ਜੋ ਉਹਨਾਂ 'ਚ ਸਮੈਲ ਮਾਰਨ ਲੱਗ ਜਾਂਦੇ ਬਾਈ, ਹੱਥ ਉਹਨਾਂ 'ਚ ਪੈਂਦਾ ਨਹੀਂ, ਇਹ ਉਹਨਾਂ ਵਾਸਤੇ ਯੂਜ਼ ਹੁੰਦੀ ਹੈ।
ਘਰ ਵਾਲੇ ਬੋਲਣ। ਹਾਂ, ਹੱਥ ਤਾਂ ਪੈਂਦਾ ਨਹੀਂ। ਹੂੰ ਲੈ ਵੀ ਮਿੱਤਰੋ, ਦੇਖ ਸਕਦੇ ਹੋਗੇ, ਇਹ ਜਮੀ ਫ੍ਰੀ ਹੈਗੀ ਆਈਟਮ, ਇਹਦਾ ਕੋਈ ਮੁੱਲ ਨਹੀਂ ਆਪਾਂ ਰੱਖਦੇ ਹੈਗੇ ਇਹਦਾ ਯਾਰ।
ਆਹ ਬਾਈ ਆਪਣੀ ਰਨਿੰਗ ਆਈਟਮ
ਹਾਂ, ਇਹ ਆਈਟਮ ਬਾਈ ਕੰਮ ਆਉਣ ਵਾਲੀ ਆਈਟਮ ਆ ਇਹ ਬੋਤਲ ਜੀ।
ਬਾਈ, ਆਪਣੇ ਲਈ ਸਾਰੀਆਂ ਆਈਟਮਾਂ ਕੰਮ ਆਉਣ ਵਾਲੀਆਂ ਨੇ, ਪਰ ਆਹ ਜਿਹੜੀ ਚੱਲਦੀ ਵਾਲੀ ਹੈ, ਇਹਦੇ ਨਾਲ ਸਾਰੇ ਖੁਸ਼ ਰਹਿੰਦੇ ਨੇ ਬਾਈ।
ਠੀਕ ਆ, ਇਹ ਵੱਧ ਕੰਮ ਆਉਣ ਵਾਲੀ। ਹਾਂ
ਜੇ ਮੰਨ ਲਓ ਕਿਸੇ ਨੇ ਐਮਰਜੈਂਸੀ ਜਾਣਾ, ਉਹ ਵੀ ਨਾਲ ਲਿਜਾ ਸਕਦਾ ਤੇ ਜਵਾਕ ਵੀ ਖੁਸ਼ ਰਹਿੰਦੇ ਨੇ ਇਹਦੇ ਨਾਲ।
ਹੂੰ ਜੀ, ਠੀਕ ਆ। ਜਵਾਕ ਵੀ ਬੋਤਲ ਰਹਿੰਦੇ ਨਾ।
ਹਾਂ,
ਕਿਵੇਂ ਬਈ ਦੱਸ ਫਿਰ ਨਾ ਆਪਾਂ ਲੈ ਵੀ ਇਹਨੂੰ ਕੱਢੀਏ, ਲੈ ਐਂ ਕੰਮ ਆਉਂਦੀ ਆ ਇਹ, ਦੇਖੋ।
ਦੇਖੋ ਬਾਈ, ਦੇਖਣ ਨੂੰ ਤਾਂ ਇਹ ਲੱਗਦੀ ਹੈ ਛੋਟੀ ਜੀ,
ਹਾਂ, ਪਰ ਕੰਮ ਵੱਡਾ ਕਰਦੀ ਆ।
ਦੇਖੋ ਐ ਛਾਤਰੀਆਂ ਬਣ ਜਾਂਦੀ ਬਾਈ ਇਹਦੀ।
ਕਲਰ ਘੈਂਟ ਨੇ ਨਾ ਨਾਲੇ ਨਾ, ਜਿਹੜੀ ਮੇਨ ਗੱਲ ਹੈਗੀ, ਕਲਰ ਵਾਲੇ ਘੈਂਟ ਨੇ ਨਾ।
ਕਲਰ ਬਾਈ ਇਹਦੇ ਬਹੁਤ ਵਧੀਆ ਕਲਰ ਆਉਂਦੇ ਨੇ ਆਪਣੇ ਕੋਲੇ। ਇਸ ਟਾਈਮ ਆਪਣੇ ਕੋਲੇ ਪੰਜ ਛੇ ਕਲਰ ਨੇ ਜਿਹੜੇ ਉਹ ਹੈਗੇ ਨੇ।
ਹਾਂ, ਅੱਛਾ ਜੀ, ਠੀਕ ਆ।
ਹਾਂ, ਇਹ ਬਾਈ ਸਾਰੀ ਆਪਾਂ ਤਿੰਨ ਸੌ ਤੀਹ ਚ ਘਰੇ ਭੇਜ ਦਿੰਦੇ ਆ।
ਇਹ ਕਿੰਨੇ ਰੁਪਏ ਦੇ ਕਾਕੇ ਬਈ? ਲੈ ਵੀ ਤਿੰਨ ਸੌ ਤੀਹ ਦੇ ਵਿੱਚ ਤੁਹਾਡੇ ਘਰੇ ਹੋਊਗੀ, ਦੇਖ ਸਕਦੇ ਹੋ। ਕੁਆਲਿਟੀ ਚੰਗੀ ਹੈ ਨਾ ਬਾਈ ਜੀ, ਇਹ ਮਾੜੀ ਕੁਆਲਿਟੀ ਨਹੀਂ ਹੈਗੀ।
ਕੁਆਲਿਟੀ ਬਹੁਤ ਵਧੀਆ ਬਾਈ।
ਉਹ ਕਈ ਵੀਰ ਕਹਿਣਗੇ ਵੀ ਇੰਨੇ ਦੀ ਹੈਗੀ ਇਹ, ਸੌ ਦੀ ਮਿਲ ਜਾਂਦੀ ਆ, ਦੋ ਸੌ ਦੀ ਮਿਲ ਜਾਂਦੀ ਆ ਬਾਈ, ਉਹ ਕੁਆਲਿਟੀ ਨਹੀਂ ਹੈਗੀ ਇਹ।
ਨਾ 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 ਨਾ, ਆਪਾਂ ਬਾਈ ਮਾੜੀ ਚੀਜ਼ ਵੇਚਦੇ ਨਹੀਂ। ਹਾਂ,
ਕਿਉਂ ਕਾਕੇ?
ਉਹ ਕੁਆਲਿਟੀ ਨਹੀਂ ਹੈਗੀ ਬਾਈ, ਆਪਾਂ ਕਹਿ ਕੇ ਦੱਸ ਦਿਖਾਵਾਂ ਬਾਈ।
ਹਾਂ, ਕਹਿ ਕੇ ਦੇਵਾਂਗੇ, ਵਧੀਆ ਕੁਆਲਿਟੀ ਦੇ ਵਿੱਚ ਹੈਗੀ। ਇਹ ਵੀ ਤੁਸੀਂ ਆ ਕੇ ਲੈ ਕੇ ਜਾ ਸਕਦੇ ਹੋਗੇ ਲੌਂਗੋਵਾਲ ਤੋਂ ਕਾਕੇ ਬਾਈ ਦੇ ਕੋਲੋਂ। ਹੋਰ ਦੱਸ ਬਈ ਕਾਕੇ।
ਅੱਧੇ ਵੀਰ ਬਾਈ ਕਹਿੰਦੇ ਨੇ ਇਹ ਬੋਤਲ 'ਚ ਪੈਂਦੀ ਨਹੀਂ ਯਾਰ ਦੁਬਾਰੇ।
ਆ ਪਾਤੀ ਪਾਈ ਤੇ ਆਪਾਂ ਯਾਰ, ਕਮਾਲ ਦੀ ਗੱਲ ਆ।
ਆਹ ਦੇਖ ਲਓ, ਤੁਹਾਡੇ ਸਾਹਮਣੇ ਪਈ ਆ ਬਾਈ।
ਲੈ ਬੋਤਲ ਵੀ ਪੈਂਦੀ ਆ ਦੁਬਾਰੇ ਹਨਾ। ਹੋਰ ਬਾਈ?
ਹੋਰ ਬਾਈ ਆਪਣੇ ਕੋਲੇ ਹੁੰਦਾ ਸਪੀਕਰ, ਸਾਊਂਡ ਬਾਰ, ਇਹਦੇ ਵਿੱਚ ਤੁਸੀਂ ਮੋਬਾਈਲ ਵੀ ਰੱਖ ਸਕਦੇ ਹੋ ਬਾਈ ਆਪਣਾ, ਇੱਥੇ ਰੱਖ ਕੇ ਇਹਨੂੰ ਚਲਾਈ ਚੱਲੋ ਜਿਵੇਂ ਮਰਜ਼ੀ।
ਸਾਊਂਡ ਬਾਰ, ਠੀਕ ਆ। ਹੂੰ ਮੋਬਾਈਲ ਚਲਾ ਕੇ ਬਾਈ ਇਹਨੂੰ।
ਇਹਦਾ ਛੇ ਸੱਤ ਘੰਟਿਆਂ ਦਾ ਬੈਕਅਪ ਆ ਬਾਈ।
ਪੱਕੀ ਗੱਲ ਹੈਗੀ?
ਹਾਂ, ਜਿਹੜੇ ਅੱਧੇ ਵੀਰ ਕਹਿੰਦੇ ਨੇ ਬਾਜ਼ ਪਾੜ ਦਿਓ, ਇਹਦੀ ਬਾਜ਼ ਵੀ ਨਹੀਂ ਪਾੜਦੀ ਬਾਈ, ਇਹ ਆਪਣੀ ਗਾਰੰਟੀ ਆ ਬਾਈ ਇਹ ਚੀਜ਼ ਦੀ।
ਹਾਂਜੀ, ਆਵਾਜ਼ ਵੀ ਨਹੀਂ ਪਾੜਦੀ ਬਾਈ, ਦੇਖ ਸਕਦੇ ਹੋ। ਬਲੂਟੁੱਥ ਨਾਲ, ਚਿੱਪ ਨਾਲ ਜਾਂ ਫਿਰ ਬਾਈ ਯੂ ਐਸ ਬੀ ਨਾਲ ਲਾ ਕੇ ਤੁਸੀਂ ਇਹਨੂੰ ਚਲਾ ਕੇ ਆਨੰਦ ਲੈ ਸਕਦੇ ਹੋਗੇ।
ਇਹਦੇ ਜਿਹੜੀਆਂ ਲਾਈਟਾਂ ਜਿਹੇ ਲੱਗੇ ਨੇ ਬਾਈ, ਰਾਤ ਨੂੰ ਲੱਗੀਆਂ ਬਹੁਤ ਸੋਹਣੀਆਂ ਲੱਗਦੀਆਂ ਨੇ।
ਅੱਛਾ, ਠੀਕ ਗੱਲ ਆ।
ਹਾਂ, ਜਿਵੇਂ ਮਰਜ਼ੀ ਲਾਈ ਚੱਲੋ ਹਨੇਰੇ 'ਚ।
ਇਹ ਕਿੰਨੇ ਰੁਪਏ ਦੀ ਹੈਗੀ?
ਇਹ ਬਈ ਸਾਰੀ ਸਾਢੇ ਪੰਜ ਸੌ ਦੀ।
ਲੈ ਵੀ ਸਾਢੇ ਪੰਜ ਸੌ ਰੁਪਏ ਦੀ ਇਹ ਸਾਊਂਡ ਬਾਰ ਹੈਗੀ ਬਾਈ। ਕੁਆਲਿਟੀ ਬਹੁਤ ਜ਼ਿਆਦਾ ਵਧੀਆ, ਇਹ ਜਿਹੀ ਗੱਲ ਨਹੀਂ, ਮਾੜੀ ਮਾੜੀ ਕੁਆਲਿਟੀ ਨਹੀਂ ਹੈਗੀ।
ਆਪਣਾ ਬਾਈ ਇੱਕ ਗੱਲ ਆ, ਆਪਣਾ ਆਪਣਾ ਰੇਟ ਦਾ ਚੈਲੰਜ ਆ, ਜੇ ਇਹਨਾਂ ਚੋਂ ਕੋਈ ਵੀ ਚੀਜ਼ ਤੁਹਾਨੂੰ ਬਾਜ਼ਾਰ ਚੋਂ ਘੱਟ ਮਿਲਦੀ ਆ ਤਾਂ ਆਪਾਂ ਦੇਣਦਾਰ ਆ ਇਹ ਚੀਜ਼ ਦੇ।
ਹੂੰ ਹੂੰ ਲੈ ਵੀ ਇਸ ਤੋਂ ਵੱਡੀ ਗਾਰੰਟੀ ਨਹੀਂ ਹੋ ਸਕਦੀ ਕੋਈ। ਹੋਰ ਦੱਸ ਫਿਰ ਕੀ ਰਹਿ ਗਿਆ ਹੈਗਾ ਕਿ ਹੋਣਾ?
ਹੋਰ ਹੈਗਾ ਬਾਈ ਆਪਣੇ ਕੋਲੇ ਛੋਟੂ ਸਪੀਕਰ।
ਛੋਟੂ ਸਪੀਕਰ, ਟਾਇਰ ਟਾਇਰ, ਛੋਟੂ ਟਾਇਰ
ਅੱਧੇ ਤਾਂ ਇਹਨੂੰ ਟਾਇਰ ਹੀ ਸਮਝੀ ਜਾਂਦੇ ਨੇ, ਸਾਨੂੰ ਆ ਕੇ ਪੁੱਛਦੇ ਨੇ ਬਈ ਟਾਇਰ ਕਿੱਥੇ ਆ? ਬਈ ਟਾਇਰ ਨਹੀਂ ਹੈਗਾ, ਸਪੀਕਰ ਆ।
ਸਪੀਕਰ ਹੈ।
ਇਹ ਬਹੁਤ ਵਧੀਆ ਬਾਈ, ਇਹਦਾ ਸਾਰਾ ਦਿਨ ਸਾਡੇ ਵਾਲਾ ਬੰਦਾ ਜਿਹੜਾ ਵੀਡੀਓ ਬਣਾਈ ਜਾਂਦਾ, ਸਾਰਾ ਦਿਨ ਸੁਣੀ ਜਾਂਦਾ, ਸਾਰਾ ਦਿਨ ਡਾਊਨ ਹੀ ਨਹੀਂ ਹੁੰਦਾ ਇਹ।
ਹੂੰ ਸਹੀ ਗੱਲ ਹੈ। ਚੀਜ਼ ਵਧੀਆ ਨਾ ਫਿਰ, ਮਾੜੀ ਚੀਜ਼ ਨਹੀਂ ਹੈਗੀ ਬਾਈ, ਦੇਖ ਸਕਦੇ ਬਾਈ, ਬਸ ਉਹੀ ਕੰਮ ਆ ਸੇਮ ਇਹਦਾ ਵੀ ਹਨਾ।
ਹਾਂ, ਸੇਮ ਹੈ।
ਠੀਕ ਹੈ।
ਇਹ ਕਿੰਨੇ ਰੁਪਏ ਦਾ ਕਾਕੇ?
ਇਹ ਬਾਈ ਸਾਡਾ ਸਾਢੇ ਚਾਰ ਸੌ ਦਾ।
ਸਾਡੇ ਚੱਲ ਵੀ ਇਹ ਵੀ ਤੁਸੀਂ ਲੈ ਕੇ ਜਾ ਸਕਦੇ ਹੋ। ਹੋਰ ਤਾਂ ਨਹੀਂ ਬਾਈ ਕੁਛ ਰਿਹਾ ਹੈਗਾ ਫਿਰ?
ਨਾ ਬਾਈ, ਆਪਣੇ ਕੋਲੇ ਇੰਨੀਆਂ ਆਈਟਮਾਂ ਨੇ,
ਲੈ ਵੀ ਪ੍ਰੋਡਕਟ ਬਾਈ ਹੋਰ ਆਉਂਦੇ ਰਹਿਣਗੇ, ਇਹੋ ਜਿਹੀ ਗੱਲ ਨਹੀਂ, ਹਜੇ ਤਾਂ ਕੁਝ ਵੀ ਨਾ, ਦਿਨੋਂ ਦਿਨ ਵਧਾਈ ਜਾਵਾਂਗੇ।
ਆਪਾਂ ਦਿਨੋਂ ਦਿਨ ਵਧਾਈ ਜਾਵਾਂਗੇ ਬਾਈ।
ਠੀਕ ਹੈ ਜੀ। ਮਿਲਣਗੇ ਕਿੱਥੋਂ ਬਾਈ ਇਹ ਹੁਣ ਇਹ ਦੱਸ ਦਿਓ ਐਂਡ ਤੇ।
ਆਪਣਾ ਪਿੰਡ ਆ ਬਾਈ ਲੌਂਗੋਵਾਲ, ਅਨਾਜ ਮੰਡੀ ਲੌਂਗੋਵਾਲ ਦੇ ਵਿੱਚ ਆਪਣੀ ਸੱਤ ਨੰਬਰ ਦੁਕਾਨ ਹੈ।
ਠੀਕ ਹੈ ਜੀ।
ਜਦੋਂ ਮਰਜ਼ੀ ਆ ਕੇ ਵਿਜ਼ਿਟ ਕਰ ਸਕਦੇ ਹੋ ਬਾਈ।
ਬਾਕੀ ਬਾਈ ਆਨਲਾਈਨ ਤੁਸੀਂ ਕਾਲ ਕਰਕੇ ਘਰੇ ਬੈਠੇ ਵੀ ਥੋੜੇ ਜਿਹੇ ਖਰਚੇ ਦੇ ਉੱਪਰ ਇਹਨੂੰ ਘਰੇ ਬੈਠੇ ਵੀ ਤੁਸੀਂ ਮੰਗਵਾ ਲਓ।
ਹਾਂ।
ਪ੍ਰੋਡਕਟ ਚੰਗੇ ਨੇ, ਕੰਮ ਆਉਣੇ ਨੇ ਤੇ ਆਨਲਾਈਨ ਤੋਂ ਵੀ ਤੁਹਾਨੂੰ ਸਸਤੇ ਪੈਣਗੇ। ਕਰ ਲਓ ਸੰਪਰਕ ਬਾਈ। ਧੰਨਵਾਦ, ਵੀਡੀਓ ਸ਼ੇਅਰ ਕਰ ਦਿਓ। ਸਤਿ ਸ਼੍ਰੀ ਅਕਾਲ।